ਹਾਂਜੀ ਵੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਆਪਾਂ ਨੇ Tonoboost ਦਾ ਟਰਾਇਲ ਜਿਹੜਾ ਕੱਟੀਆਂ 'ਤੇ ਸ਼ੁਰੂ ਕਰਿਆ ਵਾ ਜੀ, 5 ਤਰੀਕ ਤੋਂ ਆਪਾਂ ਸ਼ੁਰੂ ਕਰਤੀ ਤੀ। ਤੇ ਅੱਜ ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਨਾਂ ਨੂੰ ਕਿਵੇਂ ਦਿੰਦੇ ਹਾਂ ਦਵਾਈ ਇਹ Tonoboost, ਵੀ ਕਿਵੇਂ ਇਹਨਾਂ ਦੀ ਗਰੋਥ ਦਾ ਫਰਕ ਪਊਗਾ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਆਪਾਂ ਇਹਨਾਂ ਦੀ ਜਦੋਂ ਸ਼ੁਰੂ ਕਰੀ ਤੀ ਮਿਣਤੀ ਆਪਾਂ ਕਰ ਲਈ ਤੀ ਵੀ ਹਾਈਟ ਹੂਟ ਕਿੰਨੀ ਆ, ਤੇ ਆਪਾਂ ਮਹੀਨੇ ਬਾਅਦ ਦੇਖਾਂਗੇ ਵੀ ਕਿੰਨਾ weight ਵਧਿਆ ਤੇ ਕਿੰਨੀ ਹਾਈਟ ਵਧੀ ਆ। ਤੇ ਆਪਾਂ ਕੰਪਨੀ ਵਾਲੇ ਕਹਿੰਦੇ ਵੀ ਕੁਆਂਟਲ ਮਗਰ ਵੀ 10 ml ਦਿਓ, ਆਪਾਂ 7 ਕੁ ਮਹੀਨੇ ਦੀ ਹੈ ਜੀ, ਆਪਾਂ 8 ਕੁ ml ਇਹਨਾਂ ਨੂੰ ਦਿੰਦੇ ਆ। ਜੇ ਤਾਂ ਤੁਹਾਡੀਆਂ ਕੱਟੀਆਂ ਇੱਕ ਨੇ ਸਰਿੰਜ ਨਾਲ ਪੀ ਲੈਣੀਆਂ, ਸਰਿੰਜ ਨਾਲ ਦੇ ਸਕਦੇ ਆ, ਤੇ ਆਪਾਂ ਹੁਣ ਥੋੜੀ ਚੁੰਗੜੀ ਨਾਲ ਪਾ ਕੇ ਪਿਲਾ ਦਿੰਦੇ ਹਾਂ ਇਹਨਾਂ ਨੂੰ, ਥੋੜਾ ਆਰਾਮ ਨਾਲ ਪੀ ਲੈਂਦੀਆਂ ਨੇ। ਤੇ ਆਪਾਂ 7 ਕੁ ml ਹੋ ਗਈ ਜੀ, ਪਾ ਕੇ ਇਹਨੂੰ ਹੁਣ ਪਿਲਾ ਕੇ ਦਿਖਾਉਂਦੇ ਆ। ਤੇ ਆਪਾਂ ਹੁਣ ਮਹੀਨੇ ਬਾਅਦ ਤੁਹਾਨੂੰ ਦੱਸਾਂਗੇ ਜੀ ਵੀ ਕਿੰਨਾ ਇਹਨਾਂ ਦਾ weight ਵਧਿਆ, ਹਾਈਟ ਕਿੰਨੀ ਕੁ ਵਧੀ ਆ। ਤੇ ਨਾਲ ਜਿਹੜੀ ਆਪਾਂ ਖੁਰਾਕ ਦਿੰਦੇ ਆ, ਉਹ ਤਾਂ ਆਪਾਂ ਦੇ ਹੋ ਰਹੇ ਹਾਂ ਇਹਨਾਂ ਨੂੰ, ਕਾਰਗਿਲ ਦੀ ਫੀਡ ਚਾਰ ਰਹੇ ਹਾਂ। ਤੇ ਇੱਕ ਵੱਛੀ ਹੈ ਜੀ ਆਪਣੀ ਆਹ ਸੈਕ ਦੀ, ਜਰਸੀ ਦੀ 5071, ਤੇ ਇਹਨੂੰ ਵੀ ਆਪਾਂ ਚਾਰ ਰਹੇ ਹਾਂ, 5 ਕੁ ਮਹੀਨੇ ਦੀ ਹੋ ਗਈ ਜੀ। ਤੇ ਸੀਮਨ ਦੀ ਗੱਲ ਕਰੀਏ ਜੀ ਆਪਾਂ, ਜਿਹੜੀ ਇੱਧਰਲੀ ਫੀਮੇਲ ਕੱਟੀ ਹੈ ਜੀ, ਇਹ ਮੰਗਲ ਬੁੱਲ ਦੀ ਹੈ, HSC ਮੰਗਲ ਦੀ, ਤੇ ਉੱਧਰਲੀ ਹਿਸਾਰ ਬੁਆਇਨ ਦੇ ਲਾਹੌਰੀ ਬੁੱਲ ਦੀ ਹੈ ਜੀ। ਤੇ ਹੁਣ ਦੇਖੋ ਜੀ, ਇਹ ਪੀਣਗੀਆਂ ਇੱਕਣ। ਤੇ Tonoboost ਜੀ ਆਪਾਂ ਜਿਵੇਂ ਤੁਹਾਡੀ ਕੋਈ ਤਾਜ਼ੀ ਮੱਝ ਸੂਈ ਵੀ ਆ, ਦੁੱਧ ਘੱਟ ਦੇ ਰਹੀ ਆ, ਤੁਰ ਨਹੀਂ ਰਹੀ, ਆਪਾਂ ਉਹਦੇ ਵਾਸਤੇ ਵੀ ਚਾਰ ਰਹੇ ਹਾਂ, 15-20 ml ਆਪਾਂ ਇੱਕ ਮੱਝ ਨੂੰ ਵੀ ਦੇ ਰਹੇ ਹਾਂ ਤੇ ਫਰਕ ਪੈ ਰਿਹਾ ਜੀ, ਵਧੀਆ ਰਿਜ਼ਲਟ ਮਿਲ ਰਿਹਾ। ਤੇ ਬਾਕੀ ਹੁਣ ਕੱਟੀਆਂ ਦੀ ਗਰੋਥ ਵਾਸਤੇ ਦੇਖਦੇ ਹਾਂ ਆਪਾਂ ਵੀ ਕਿੰਨਾ ਕੁ ਫਰਕ ਪੈਂਦਾ ਜੀ। ਤੇ ਬਾਕੀ ਆਪਾਂ ਡਿਟੇਲ ਫਿਰ ਤੁਹਾਨੂੰ ਦਵਾਂਗੇ ਜੀ ਵੀ ਕਿੰਨਾ ਕੁ ਫਰਕ ਪਿਆ, ਕਿੰਨੀ ਕੁ ਹਾਈਟ ਵਧੀ ਇਹਨਾਂ ਦੀ। ਤੇ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ ਜੀ। ਫੇਸਬੁੱਕ ਤੇ ਦੇਖ ਰਹੇ ਆ, ਆਪਣੇ ਪੇਜ ਨੂੰ ਕਰ ਲਿਓ ਫੋਲੋ, ਤੇ ਜੇ YouTube ਤੇ ਦੇਖ ਰਹੇ ਆ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।